ਇੱਥੇ ਹੈਗਾ ਜੀ ਲੰਗਰ ਹਾਲ ਸਾਹਮਣੇ, ਤੇ ਨਾਲ ਹੀ ਜਦੋਂ ਤੁਸੀਂ ਇੱਥੇ ਜਗ੍ਹਾ ਆਉਂਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਆਪਣਾ ਨਾਮ ਵਗੈਰਾ ਲਿਖਵਾਉਂਦੇ ਨੇ ਪਰਚੀਆਂ ਤੇ। ਤੇ ਇੱਥੇ ਸੰਗਤ ਬੈਠੀ ਹੋਈ ਹੈ ਤੇ ਨਾਲ ਨਾਲ ਆਹ ਦੇਖ ਸਕਦੇ ਹੋ ਤੁਸੀਂ ਇੱਥੇ। ਆਓ ਚੱਲਦੇ ਹਾਂ ਆਪਾਂ ਅੱਗੇ। ਇੱਥੇ ਰਜਿਸਟਰ ਤੇ ਤੁਸੀਂ ਆਪਣਾ ਨਾਮ ਲਿਖਾ ਸਕਦੇ ਹੋ। ਨਾਮ ਲਿਖਵਾਉਣ ਉਪਰੰਤ ਇੱਥੇ ਸੰਗਤ ਸੇਵਾ ਹੁੰਦੀ ਹੈ। ਤੇ ਆਓ ਚੱਲਦੇ ਹਾਂ ਆਪਾਂ ਬਾਹਰ ਨੂੰ ਉਪਰੰਤ। ਤੇ ਦੇਖ ਸਕਦੇ ਹੋ ਤੁਸੀਂ ਹੁਣੀ ਅਰਦਾਸ ਹੋ ਕੇ ਹਟੀ ਹੈ ਗੁਰਦੁਆਰਾ ਸਾਹਿਬ ਦੀ। ਠੀਕ ਹੈ, ਜਿਵੇਂ।